ਪੰਜਾਬੀਓ, ਕਿਉਂ ਪੁੱਠੇ ਪਾਸੇ ਨੂੰ ਤੁਰ ਪਏ ਯਾਰ ਤੁਸੀਂ? ਤੁਸੀਂ ਪੁੱਠੇ ਪਾਸੇ ਨੂੰ ਤੁਰ ਪਏ। ਜਿਹੜਾ ਸਾਡਾ ਪੰਜਾਬ ਸੀ, ਪੰਜਾਬ ਉਹ ਇਹੋ ਜਿਹਾ ਹੁੰਦਾ ਸੀ, ਐਂ ਰੁੱਖ ਜਿੱਧਰ ਦੇਖ ਲਓ, ਸੜਕਾਂ ਦੇ ਆਲੇ ਦੁਆਲੇ, ਸੂਇਆਂ ਦੇ ਆਲੇ ਦੁਆਲੇ, ਨਹਿਰਾਂ ਦੇ ਆਲੇ ਦੁਆਲੇ ਰੁੱਖ ਹੀ ਰੁੱਖ ਹੁੰਦੇ ਸੀ ਸਾਡੇ ਪੰਜਾਬ ਦੇ ਵਿੱਚ। ਪਰ ਅਸੀਂ ਖਤਮ ਕਰਤੇ, ਸਾਡੀ ਸੋਚ ਨੇ ਖਤਮ ਕਰਤੇ। ਉਹ ਇੱਕ ਲੰਮਾ ਵਿਸ਼ਾ ਵਾ ਜੀ, ਆਪਾਂ ਉਹਦੇ ਤੇ ਗੱਲ ਕਰਾਂਗੇ, ਪਰ ਅਸੀਂ ਉਹ ਖਤਮ ਕਰਤੇ, ਸਾਰਿਆਂ ਨੇ ਰਲ ਮਿਲ ਕੇ ਕਰੇ ਨੇ, ਉਹਦੇ 'ਚ ਸਾਰੇ ਹੀ ਦੋਸ਼ੀ ਆ ਅਸੀਂ ਮਤਲਬ, ਠੀਕ ਆ ਜੀ। ਪਰ ਅੱਜ ਜਿਹੜੀ ਅਸੀਂ ਇੱਕ ਗੱਲ ਨਵੀਂ ਕਰਨ ਲੱਗ ਗਏ ਯਾਰ, ਪਾਮ। ਪੰਜਾਬ ਦੇ ਵਿੱਚ ਤੁਸੀਂ ਨਿਗਾਹ ਮਾਰਿਆ ਕਰੋ। ਪਹਿਲੀ ਤਾਂ ਗੱਲ ਆ, ਤੁਸੀਂ ਬਿਜੀ ਇੰਨੇ ਹੋ, ਕਿਤੇ ਨੂੰ ਜਾਂਦੇ ਆਉਂਦੇ ਹੋ ਤਾਂ ਤੁਹਾਡੇ ਫੋਨ ਕੰਨਾਂ ਨੂੰ ਹੁੰਦੇ ਆ, ਗੱਡੀ ਚਲਾਉਂਦੇ ਵੀ ਫੋਨ, ਮੋਟਰਸਾਈਕਲ ਚਲਾਉਂਦੇ ਵੀ ਫੋਨ। ਅਸੀਂ ਆਲੇ ਦੁਆਲੇ ਦੇਖਦੇ ਹੀ ਨਹੀਂ ਗੇ, ਨਾ ਘਰਾਂ ਵੱਲ, ਨਾ ਪਿੰਡਾਂ ਵੱਲ, ਨਾ ਸ਼ਹਿਰਾਂ ਵੱਲ ਵੀ ਕੀ ਹੋ ਰਿਹਾ ਕੀ ਨਹੀਂ। ਤੁਸੀਂ ਕਦੇ ਧਿਆਨ ਨਾਲ ਇਸ ਗੱਲ ਵੱਲ ਸੋਚਿਓ, ਦੇਖਿਓ, ਕਿਉਂਕਿ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਗੱਲ 10 ਕੁ ਦਿਨਾਂ ਦੀ। ਅਸੀਂ 70-75 ਕਿਲੋਮੀਟਰ ਕਿਤੇ ਗਏ ਆਪਣੇ ਦੋਸਤ ਕੋਲ, ਤਾਂ ਸਾਨੂੰ ਜ਼ਿਆਦਾ ਉਹ ਪਿੰਡਾਂ ਵਿੱਚ ਹੀ ਜਾਣਾ ਪਿਆ, ਕਿਉਂਕਿ ਜ਼ਿਆਦਾ ਪਿੰਡ ਆਏ ਉਸ ਰਸਤੇ ਦੇ ਵਿੱਚ। ਉੱਥੇ ਕੀ ਦੇਖਿਆ ਅਸੀਂ, ਪਿੰਡਾਂ 'ਚ ਆਲੇ ਦੁਆਲੇ ਧਿਆਨ ਨਾਲ ਦੇਖਦੇ ਗਏ। ਭਰਾਵੋ, ਸੱਚ ਮੰਨਿਓ, ਇਹ ਅੰਕੜੇ ਗਲਤ ਨਹੀਂ ਹੋਣੇ ਮੇਰੇ, ਮੈਨੂੰ ਲੱਗਦਾ 70-75% ਲੋਕਾਂ ਦੇ ਕੋਠੀਆਂ ਦੇ ਵਿੱਚ, ਨਵੀਆਂ ਜਿਹੜੀਆਂ ਕੋਠੀਆਂ ਬਣਾਈਆਂ ਨੇ ਲੋਕਾਂ ਨੇ, ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਾਂ ਨੇ, ਵਧਾਈਆਂ ਨੇ ਯਾਰ, ਨਵੇਂ ਘਰ ਬਣਾ ਰਹੇ ਹੋ, ਪਰਮਾਤਮਾ ਨੇ ਤੁਹਾਨੂੰ ਤਰੱਕੀਆਂ ਬਖਸ਼ੀਆਂ। ਪਰ ਉਹਨਾਂ ਦੇ ਵਿੱਚ ਯਾਰ ਰੁੱਖ ਹੀ ਨਹੀਂ ਦੇਖਣ ਨੂੰ ਮਿਲ ਰਹੇ, ਰੁੱਖ ਹੀ ਨਹੀਂ ਦੇਖਣ ਨੂੰ ਮਿਲ ਰਹੇ। ਇਹ ਸੱਚੀ ਗੱਲ ਆ, ਨਿਗਾਹ ਮਾਰਿਓ। ਦੂਜੀ ਗੱਲ, ਜੇ ਮਿਲ ਰਹੇ ਨੇ ਗਮਲੇ, ਪਾਮ, ਉਹ ਯਾਰ ਪਾਮ ਸਾਡੇ ਰੁੱਖ ਹੀ ਨਹੀਂ ਗੇ ਸਾਡੇ ਪੰਜਾਬ ਦੇ। ਸਾਡੇ ਜਿਹੜੇ ਵਿਰਾਸਤੀ ਰੁੱਖ ਸੀਗੇ, ਉਹਨਾਂ ਨੂੰ ਦੇਖ ਕੇ ਤਾਂ ਸਕੂਨ ਮਿਲਦਾ ਯਾਰ। ਉੱਥੇ ਤਾਂ ਦੇਖੋ ਆਹ ਪੰਛੀਆਂ ਦੇ ਆਲ੍ਹਣੇ ਮਿਲਣਗੇ ਤੁਹਾਨੂੰ, ਉੱਥੇ ਤੁਹਾਨੂੰ ਆਵਾਜ਼ਾਂ ਤਰ੍ਹਾਂ ਤਰ੍ਹਾਂ ਦੇ ਪੰਛੀਆਂ ਦੇ ਸੁਣਨ ਨੂੰ ਮਿਲਣਗੀਆਂ। ਸਵੇਰੇ ਕਦੇ ਤੁਸੀਂ 4 ਵਜੇ, 5 ਵਜੇ ਉੱਠ ਕੇ ਇਹੋ ਜਿਹੀ ਜਗ੍ਹਾ ਤੇ ਗੇੜੇ ਦੇਵੋ ਜਿੱਥੇ ਰੁੱਖ ਲੱਗੇ ਹੋਏ ਨੇ, ਤਾਂ ਉੱਥੇ ਆਨੰਦ ਹੀ ਹੋਰ ਆਉਂਦਾ। ਉੱਥੇ ਤੁਹਾਨੂੰ ਇੱਕ ਸਵਰਗ, ਜਿਵੇਂ ਸਵਰਗ ਦੀ ਇੱਕ ਕਲਪਨਾ ਕੀਤੀ ਗਈ ਆ ਵੀ ਸਵਰਗ ਹੈਗਾ, ਉਹ ਕਿਸੇ ਨੇ ਦੱਸਿਆ ਨਹੀਂ ਆ ਕੇ ਵੀ ਕਿਹੋ ਜਿਹਾ। ਤੇ ਇਹ ਸੱਚਮੁੱਚ ਦੇ ਸਵਰਗ ਨੇ ਯਾਰ ਸਾਡੇ, ਅਸੀਂ ਖਤਮ ਕਰ ਲਏ। ਸਾਡੇ ਪੰਜਾਬ ਦੀਆਂ ਹਰ ਇੱਕ ਜਗ੍ਹਾ ਤੇ ਜਿੱਥੇ ਸਾਡੇ ਮਤਲਬ ਜਾਂਦੇ ਸੀ, ਐਂ ਨਿਗਾਹ ਪੈਂਦੀ ਸੀ ਤਾਂ ਉੱਥੇ ਜਾਮਣਾਂ, ਔਲੇ, ਟਾਹਲੀਆਂ, ਕਿੱਕਰਾਂ, ਨਿੰਮਾਂ, ਯਾਰ ਸਾਡੇ ਇੰਨੇ ਵਿਰਾਸਤੀ ਰੁੱਖ ਅਸੀਂ ਖਤਮ ਕਰਕੇ ਅਸੀਂ ਪਾਮ ਲਾਉਣ ਲੱਗ ਗਏ ਯਾਰ, ਕੋਠੀਆਂ ਦੇ ਅੱਗੇ ਵੀ, ਪੈਲਸਾਂ ਦੇ ਵਿੱਚ ਵੀ, ਜਿੱਥੇ ਕਿਤੇ ਵੀ ਆ ਉੱਥੇ ਪਾਮ। ਇਹ ਚਲੋ ਕਈ ਵਾਰ ਯਾਰ ਸ਼ਬਦ ਇਹੋ ਜਿਹੇ ਕਹੇ ਜਾਂਦੇ ਨੇ ਵੀ ਕਿਸੇ ਸੱਜਣ ਦੇ ਮਨ ਨੂੰ ਠੇਸ ਲੱਗਦੀ ਆ, ਪਰ ਮੈਂ ਇਹੀ ਬੇਨਤੀ ਕਰਦਾ ਯਾਰ ਮੈਂ ਤਾਂ, ਕਿਉਂਕਿ ਅਸੀਂ ਕਾਫੀ ਸਮੇਂ ਤੋਂ ਲੱਗੇ ਹੋਏ ਹਾਂ ਇਸ ਪਾਸੇ ਵੀ ਯਾਰ ਪੰਜਾਬ 'ਚ ਆਪਾਂ ਰੁੱਖ ਨੇ ਵੱਧ ਤੋਂ ਵੱਧ ਜਿਹੜੇ ਆਪਦੇ ਘਰ ਅੱਗੇ ਇੱਕ ਰੁੱਖ ਜ਼ਰੂਰ ਲਾਓ, ਠੀਕ ਆ। ਅਸੀਂ ਰੁੱਖ ਲਗਾਏ ਹੋਏ ਨੇ, ਉਹਨਾਂ ਨੂੰ ਸੇਵਾ ਕਰੀਦੀ ਆ, ਪਾਣੀ ਪਾਈਦਾ ਯਾਰ, ਸਾਡਾ ਉਧਰ ਨੂੰ ਪਿਆਰ ਬਣਿਆ ਹੋਇਆ। ਤੇ ਜਦੋਂ ਕੋਈ ਕਿਤੇ ਰੁੱਖਾਂ ਨੂੰ ਵੱਢਦਾ ਵਾ ਬਿਨਾਂ ਮਤਲਬ ਤੋਂ, ਤਾਂ ਦੁੱਖ ਲੱਗਦਾ।
ਤੇ ਖਾਸ ਕਰ ਜਿਹੜੇ ਕੋਈ ਸਾਡੇ ਮਤਲਬ ਕਹਿ ਲਓ ਧਾਰਮਿਕ ਸਥਾਨਾਂ ਦੇ ਮੁਖੀ ਜਾਂ ਕੋਈ ਸਾਡੇ ਸਕੂਲਾਂ ਦੇ ਮੁਖੀ, ਜਿਹੜੇ ਹੋਰ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਹੋਰਾਂ ਨੂੰ ਸੇਧ ਦੇਣੀ ਆ, ਜਦੋਂ ਉਹਨਾਂ ਲੋਕਾਂ ਵੱਲੋਂ ਵੀ ਬਿਨਾਂ ਮਤਲਬ ਤੋਂ, ਬਿਨਾਂ ਗੱਲ ਤੋਂ ਯਾਰ ਰੁੱਖਾਂ ਨੂੰ ਵਢਾ ਦਿੱਤਾ ਜਾਂਦਾ ਵਾ, ਜਾਂ ਕਈ ਥਾਵੇਂ ਆਪਾਂ ਵੀਡੀਓ ਦੇਖਦੇ ਹਾਂ ਵੀ ਰੁੱਖ ਪਟਾ ਦਿੱਤੇ ਜਾਂਦੇ ਨੇ ਬਿਨਾਂ ਗੱਲ ਤੋਂ, ਤੇ ਉਦੋਂ ਦੁੱਖ ਲੱਗਦਾ ਮਨ ਨੂੰ ਉਹ ਵੀਡੀਓ ਦੇਖ ਕੇ। ਤੇ ਮੈਂ ਬੇਨਤੀ ਕਰਦਾ ਸਾਡੇ ਸਰਪੰਚ ਸਾਹਿਬਾਨਾਂ ਨੂੰ ਵੀ, ਸਤਿਕਾਰਯੋਗ ਜਿਹੜੇ ਸਾਡੇ ਪੰਚਾਇਤਾਂ ਨੇ, ਵੀ ਤੁਸੀਂ ਵੀ ਥੋੜ੍ਹਾ ਜਿਹਾ ਯਾਰ ਇਸ ਪਾਸੇ ਸਖਤੀ ਕਰੋ। ਜੇ ਕੋਈ ਬਿਨਾਂ ਗੱਲ ਤੋਂ, ਬਿਨਾਂ ਵਜ੍ਹਾ ਤੋਂ ਕੋਈ ਲੋਕ ਰੁੱਖਾਂ ਨੂੰ ਵੱਢਦੇ ਨੇ, ਪੱਟਦੇ ਨੇ, ਤਾਂ ਉਹਨਾਂ ਨੂੰ ਜਾ ਕੇ ਕਹੋ ਵੀ ਭਾਈ ਕੀ ਗੱਲ ਦਾ ਕਾਰਨ ਦੱਸੋ। ਕਿਉਂਕਿ ਜੇ ਤਾਂ ਕੋਈ ਅੜਿੱਕਾ ਫੜਿੱਕਾ, ਉਹਦੀ ਤਾਂ ਮਨਜ਼ੂਰੀ ਵੀ ਮਿਲ ਜਾਂਦੀ ਆ, ਤੇ ਉਹਦੀ ਊਂ ਵੀ ਇਹ ਹੁੰਦਾ ਆਪਾਂ ਨੂੰ ਵੀ ਚਲੋ ਯਾਰ ਇਹਦਾ ਅੜਿੱਕਾ ਸੀਗਾ। ਜੇ ਬਿਨਾਂ ਅੜਿੱਕੇ ਫੜਿੱਕੇ ਤੋਂ ਆਪਾਂ ਇਹ ਰੁੱਖਾਂ ਨੂੰ ਵੱਢਣ ਲੱਗੇ, ਪੱਟਣ ਲੱਗੇ, ਤਾਂ ਅੱਜ ਪੰਜਾਬ 'ਚ 32% ਰਕਬੇ ਤੇ ਜ਼ਰੂਰੀ ਆ ਜੀ ਰੁੱਖ, ਜਿਵੇਂ ਅੱਗੇ ਆਪਾਂ ਵੀਡੀਓ 'ਚ ਗੱਲਾਂ ਕਰਦੇ ਹੁੰਦੇ ਆ 32%, ਪਰ ਸਾਡੇ 4% ਅੰਕੜੇ ਨੇ ਸਰਕਾਰੀ ਵੀ 5% ਰਕਬੇ ਤੇ ਹੀ ਰੁੱਖ ਨੇ, ਤੇ ਜਦ ਕਿ 32% ਚਾਹੀਦੇ ਆ। ਇਹ ਵੀ ਪਹਿਲੀਆਂ ਗੱਲਾਂ ਨੇ, ਉਸ ਤੋਂ ਬਾਅਦ ਤਾਂ ਆਬਾਦੀ ਕਿੰਨੀ ਵੱਧ ਗਈ ਸਾਡੀ, ਹੁਣ ਤਾਂ ਉਦੋਂ ਜ਼ਿਆਦਾ ਜ਼ਰੂਰਤ ਸੀਗੀ ਸਾਨੂੰ ਰੁੱਖਾਂ ਦੀ ਮਤਲਬ। ਪਰ ਅਸੀਂ ਕਿਉਂਕਿ ਆਪਾਂ ਨਹੀਂ ਕਹਿੰਦੇ ਵੀ ਕੋਈ ਨਵੀਂ ਜ਼ਮੀਨ 'ਚ ਲਾਉਣੇ ਨੇ, ਜਿਹੜੇ ਆਪਣੇ ਪੁਰਾਣੀਆਂ ਸੜਕਾਂ ਦੇ ਆਲੇ ਦੁਆਲੇ, ਸੂਇਆਂ ਦੇ ਆਲੇ ਦੁਆਲੇ ਖਾਲੀ ਪਏ ਨੇ ਯਾਰ, ਉਹਨਾਂ ਨੂੰ ਅਸੀਂ ਇਹੋ ਜਿਹੇ ਬਣਾ ਨਹੀਂ ਸਕਦੇ ਕਿਤੇ? ਆ ਦੇਖੋ ਕਿੰਨਾ ਝਾਕ ਕੇ ਤੁਹਾਡੇ ਮਨ ਨੂੰ ਸਕੂਨ ਆਉਂਦਾ ਇਸ ਜਗ੍ਹਾ ਤੇ। ਮਤਲਬ ਯਾਰ ਇਹ ਸਾਰੇ ਪੰਜਾਬ 'ਚ ਹੀ ਆਪਾਂ ਨੂੰ ਇਸ ਤਰ੍ਹਾਂ ਦੀਆਂ ਸੜਕਾਂ ਦੇ ਆਲੇ ਦੁਆਲੇ ਮਿਲਣਗੇ ਜਿਹੜੇ ਸੂਏ ਨੇ, ਸਾਨੂੰ ਕੋਈ ਪਾਣੀ ਦੀ ਸਮੱਸਿਆ ਨਹੀਂ ਗੀ। ਦੁਬਈ ਵਾਲਿਆਂ ਨੇ, ਅੱਗੇ ਵੀ ਆਪਾਂ ਜ਼ਿਕਰ ਕਰਦੇ ਹੁੰਦੇ ਹਾਂ ਵੀ ਦੁਬਈ ਦੇ ਵਿੱਚ ਮਿੱਟੀ ਵੀ ਪੂਰੀ ਹੈ ਜਿਹੜੀ ਉਹ ਓਨੀ ਉਪਜਾਊ ਨਹੀਂ ਸੀਗੀ, ਉਹ ਵੀ ਉਹ ਮਿੱਟੀ ਉਹਨਾਂ ਨੇ ਆਪਦੀ ਸਿੱਪਾਂ ਦੇ ਵਿੱਚ ਲੈ ਕੇ ਆਂਦੀ। ਤੇ ਬਾਕੀ ਉਹਨਾਂ ਨੇ ਜਿਹੜਾ ਪਾਣੀ ਸੀ, ਪਾਣੀ ਦਾ ਉਹਨਾਂ ਕੋਲ ਉਹ ਨਹੀਂ ਸੀ। ਸਾਡੇ ਤਾਂ ਦੇਖੋ ਯਾਰ ਐਂ ਪਾਣੀ ਚੱਲਦਾ, ਖਾਲ ਚੱਲਦੇ ਆ ਸਾਡੇ ਸੜਕ, ਆਪਣੇ ਖੇਤਾਂ 'ਚ, ਸੜਕਾਂ ਦੇ ਆਲੇ ਦੁਆਲੇ, ਉੱਥੇ ਰੁੱਖ ਲਾਉਣ ਲਈ ਪਾਣੀ ਦੀ ਕੋਈ ਦਿੱਕਤ ਨਹੀਂ ਗੀ। ਸੋ ਭਰਾਵੋ, ਬੇਨਤੀ ਆ ਹੱਥ ਬੰਨ੍ਹ ਕੇ ਯਾਰ, ਤੇ ਇਸ ਪਾਸੇ ਧਿਆਨ ਦੇਵੋ। ਬਾਕੀ ਜਿਹੜੇ ਸਾਡੇ ਵਿਰਾਸਤੀ ਰੁੱਖ ਨੇ, ਗੱਲ ਆਪਾਂ ਇੱਥੋਂ ਸ਼ੁਰੂ ਕਰੀ ਸੀਗੀ ਵੀ ਵਿਰਾਸਤੀ ਰੁੱਖ ਬਹੁਤ ਘਟ ਰਹੇ ਨੇ, ਨਵੇਂ ਅਸੀਂ ਲਾ ਨਹੀਂ ਰਹੇ ਵਿਰਾਸਤੀ ਰੁੱਖ। ਤੇ ਇਹ ਪਤਾ ਲੱਗਦਾ ਜਦੋਂ ਪਿੰਡਾਂ 'ਚ ਅਸੀਂ ਆਲੇ ਦੁਆਲੇ ਨਿਗਾਹ ਮਾਰਦੇ ਹਾਂ, ਦੇਖਦੇ ਹਾਂ। ਸੋ ਜ਼ਰੂਰ ਵਿਰਾਸਤੀ ਰੁੱਖਾਂ ਵੱਲ ਧਿਆਨ ਦਿਓ ਤੇ ਜਿਹੜੇ ਲੋਕ ਰੁੱਖਾਂ ਨੂੰ ਪੱਟਦੇ ਨੇ, ਵੱਢਦੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਕੇ ਸਮਝਾਓ ਯਾਰ ਮਤਲਬ।